ਥਾਣਾ ਸ਼੍ਰੀ ਹਰਗੋਬਿੰਦਪੁਰ ਦੀ ਪੁਲਿਸ ਨੇ china dor ਦੇ ਇੱਕ ਸੌ ਚੁਹੱਤਰ ਗੱਟੂ ਬਰਾਮਦ ਕਰਕੇ ਇੱਕ ਨੌਜਵਾਨ ਦੇ ਖਿਲਾਫ ਸਖਤ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਇਹ ਗੱਟੂ ਨੌਜਵਾਨ ਵੱਲੋਂ ਤਿੰਨ ਪੇਟੀਆਂ ਵਿੱਚ ਪੈਕ ਕਰਕੇ ਛੋਟੇ ਹਾਥੀ ਤੇ ਲਿਜਾਏ ਜਾ ਰਹੇ ਸਨ। ਜਾਣਕਾਰੀ ਦਿੰਦਿਆਂ ਹੋਇਆ ਡੀਐਸਪੀ ਹਰਕ੍ਰਿਸ਼ਨ ਸਿੰਘ ਨੇ ਦੱਸਿਆ ਕਿ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਐਸਐਚਓ ਵਿਕਰਮਜੀਤ ਸਿੰਘ ਵੱਲੋਂ ਨਾਕਾਬੰਦੀ ਦੌਰਾਨ ਇੱਕ ਛੋਟੇ ਹਾਥੀ ਤੇ ਤਿੰਨ ਪੇਟੀਆਂ ਵਿੱਚ ਪੈਕ ਕਰਕੇ ਲਿਜਾਏ ਜਾ ਰਹੇ ਇੱਕ ਸੌ ਚੁਹੱਤਰ ਖੂਨੀ ਡੋਰ ਦੇ ਗੱਟੂ ਬਰਾਮਦ ਕਰਕੇ ਚਿਰਾਗ ਸ਼ਰਮਾ ਨਾਮ ਦੇ ਨੌਜਵਾਨ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਉਹਨਾਂ ਚੇਤਾਵਨੀ ਦਿੰਦੇ ਹੋਏ ਕਿਹਾ ਕਿ china dor ਵੇਚਣ ਵਾਲੇ ਸਾਵਧਾਨ ਹੋ ਜਾਣ, ਕਿਉਂਕਿ ਜੇਕਰ ਕੋਈ ਵੀ ਇਸ ਡੋਰ ਦੀ ਵਿਕਰੀ ਕਰਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਇਸ ਦੀ ਵਰਤੋਂ ਕਰਨ ਵਾਲੇ ਵੀ ਬਖਸ਼ੇ ਨਹੀਂ ਜਾਣਗੇ।
ਜਿਹੜੀ china dor ਹੈ, ਇੱਕ ਬਹੁਤ ਘਾਤਕ ਡੋਰ ਹੈ, ਜਿਹਦੇ ਨਾਲ ਕਾਫੀ ਪੰਛੀ ਤੇ ਜਾਨਵਰਾਂ ਜਾਨਵਰ ਜਾਂ ਹੋਰ ਜੀਵ ਦਾ ਨੁਕਸਾਨ ਹੁੰਦਾ। ਇਹਦੇ ਸੰਬੰਧ ਵਿੱਚ ਮਾਨਯੋਗ ਐਸਐਸਪੀ ਸੁਹੇਲ ਮੇਦੀ, ਆਈਪੀਐਸ ਐਸਐਸਪੀ ਬਟਾਲਾ, ਉਹਨਾਂ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਹੋਏ ਆ ਕਿ ਜਿਹੜੀ china dor ਦੀ ਵਿਕਰੀ ਬਿਲਕੁਲ ਨਹੀਂ ਕੀਤੀ ਜਾਣੀ ਬਣਦੀ ਅਤੇ ਨਾ ਇਹ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਜਿਹਦੇ ਆਧਾਰ ਤੇ ਐਸਐਚਓ ਹਰਗੋਬਿੰਦਪੁਰ ਵਿਕਰਮਜੀਤ ਸਿੰਘ ਨੇ ਆਪਣੇ ਕੱਲ੍ਹ ਇੱਕ ਚਿੱਟੇ ਜਰਮਨ ਹਾਥੀ ਦੇ ਉੱਤੇ ਤਿੰਨ ਪੇਟੀਆਂ, ਜਿਹਦੇ ਵਿੱਚ ਇੱਕ ਸੌ ਚੁਹੱਤਰ ਜਿਹੜਾ ਆਪਣੇ china dor, ਉਹ ਚਿਰਾਗ ਸ਼ਰਮਾ ਇੱਥੇ Sri hargobindpur ਦਾ ਉਹਦੇ ਫੜੇ ਨੇ ਤੇ ਉਹਦੇ ਖਿਲਾਫ ਦੋ ਸੌ ਤੇਈ, ਦੋ ਸੌ ਪੱਚੀ ਬੀਐਨਐਸ ਅਤੇ ਪੰਦਰਾਂ ਐਨਵਾਇਰਮੈਂਟ ਐਕਟ ਦੇ ਆਧਾਰ ਤੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਸ ਵਿੱਚ ਆਪਣਾ ਹੋਰ ਵੀ ਸਾਡੀ ਪੁੱਛਗਿੱਛ ਚੱਲ ਰਹੀ ਹੈ, ਕਿੱਥੋਂ ਲੈ ਕੇ ਆਇਆ। ਬਾਕੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਆਪਣੇ ਸ਼੍ਰੀ ਹਰਗੋਬਿੰਦਪੁਰ ਸਬ ਡਿਵੀਜ਼ਨ ਦੇ ਨਾਗਰਿਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਜਿਹੜੀ ਇਸ ਡੋਰ ਤੋਂ ਦੂਰ ਰਹਿਣ ਅਤੇ ਜਿਹੜੇ ਵਿਕਰੀ ਕਰਦੇ ਹਨ ਤੇ ਉਹਨਾਂ ਨੂੰ ਮੈਂ ਚੇਤਾਵਨੀ ਦਿੰਦਾ ਹਾਂ ਕਿ ਉਹ ਬਿਲਕੁਲ ਇਹ ਵਿਕਰੀ ਬੰਦ ਕਰਨ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਅਤੇ ਮੈਂ ਇਹਦੇ ਨਾਲ ਤੇ ਇਹ ਵੀ ਇੱਕ ਬੇਨਤੀ ਕਰਦਾ ਕਿ ਜਿਹੜੀ china dor ਦੀ ਵਰਤੋਂ ਨਾ ਕੀਤੀ ਜਾਵੇ, ਲੇਕਿਨ ਜੇਕਰ ਕੋਈ ਵਰਤੋਂ ਕਰਦਾ ਵੀ ਫੜਿਆ ਗਿਆ, ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ। china dor ਫੜੀ ਹੈ, ਇਹਦੇ ਨਾਲ ਕਾਫੀ ਫਰਕ ਇਹਦੇ ਵਿੱਚ ਜਦੋਂ china dor ਫੜੀ ਗਈ ਹੈ, ਵਿਕਰੀ ਨਹੀਂ ਹੋਣੀ ਤੇ ਫਰਕ ਤਾਂ ਪੈਣਾ ਹੀ ਹੈ। ਪਰੰਤੂ ਮੈਂ ਫਿਰ ਵੀ ਜਿਹੜੇ ਵੇਚਦੇ ਉਹਨਾਂ ਨੂੰ ਵਾਰਨਿੰਗ ਦੇ ਰਿਹਾ ਕਿ ਸੁਧਰ ਜਾਓ, ਨਹੀਂ ਤਾਂ ਉਹਨਾਂ ਦੀ ਖੈਰ ਨਹੀਂ।